ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਜੇਕਰ ਤੁਹਾਡੇ ਮਨ ਦੇ ਵਿੱਚ ਕਿਸੇ ਵੀ ਗੱਲ ਦਾ ਕੋਈ ਡਰ ਭੈ ਆ, ਕੋਈ ਚਿੰਤਾ ਹੈ, ਕੋਈ ਪਰੇਸ਼ਾਨੀ ਆ, ਤੁਹਾਡਾ ਮਨ ਕਿਸੇ ਵੀ ਗੱਲੋਂ ਉਦਾਸ ਆ, ਬੇਚੈਨ ਆ, ਤਾਂ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੇ, ਕਿਉਂਕਿ ਅੱਜ ਦੀ ਇਹ ਵੀਡੀਓ ਸੁਣਨ ਤੋਂ ਬਾਅਦ ਤੁਹਾਡੇ ਮਨ ਦੇ ਸਾਰੇ ਡਰ, ਭੈ, ਚਿੰਤਾਵਾਂ ਖਤਮ ਹੋ ਜਾਣੀਆਂ ਨੇ। ਤੁਹਾਡਾ ਮਨ ਖੇੜੇ ਦੇ ਵਿੱਚ ਆ ਜਾਵੇਗਾ, ਤੁਹਾਡਾ ਆਪਣੇ ਪਰਮਪਿਤਾ ਪਰਮਾਤਮਾ ਜੀ ਦੇ ਉੱਤੇ ਭਰੋਸਾ ਹੋਰ ਵੱਧ ਜਾਵੇਗਾ। ਇਸ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੇ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਜੇਕਰ ਤੁਹਾਡੇ ਮਨ ਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਕੋਈ ਚਿੰਤਾ ਹੈ, ਪਰੇਸ਼ਾਨੀ ਆ, ਤਾਂ ਤੁਸੀਂ ਹੁਣੇ ਹੀ ਇਹ ਅਭਿਆਸ ਕਰੋ। ਜਿੱਥੇ ਵੀ ਬੈਠੇ ਹੋ, ਕੁਝ ਦੇਰ ਦੇ ਲਈ ਅੱਖਾਂ ਬੰਦ ਕਰਕੇ ਆਪਣੇ ਪਰਮ ਪਿਤਾ ਪਰਮਾਤਮਾ ਜੀ ਨੂੰ ਯਾਦ ਕਰੋ। ਜਿਸ ਵੀ ਨਾਮ ਦੇ ਨਾਲ ਤੁਸੀਂ ਉਹ ਪਰਮ ਪਿਤਾ ਪਰਮਾਤਮਾ ਜੀ ਨੂੰ ਯਾਦ ਕਰਦੇ ਹੋ, ਉਹ ਪਰਮਾਤਮਾ ਨੂੰ ਯਾਦ ਕਰੋ ਅਤੇ ਆਪਣੀ ਅਰਜ਼ੀ, ਆਪਣੀ ਅਰਦਾਸ ਉਹਨਾਂ ਦੇ ਅੱਗੇ ਕਰ ਦਿਓ। ਭਾਵ ਕਿ ਜੋ ਵੀ ਤੁਹਾਡੇ ਮਨ ਦੇ ਵਿੱਚ ਪਰੇਸ਼ਾਨੀ ਆ, ਜੋ ਵੀ ਚਿੰਤਾ ਹੈ ਨਾ, ਉਹ ਇੱਕ ਇੱਕ ਕਰਕੇ ਆਪਣੇ ਪਰਮ ਪਿਤਾ ਪਰਮਾਤਮਾ ਜੀ ਦੇ ਅੱਗੇ ਰੱਖ ਦਿਓ। ਭਾਵੇਂ ਕਿ ਉਹ ਅੰਤਰਜਾਮੀ ਪਾਤਸ਼ਾਹ ਸਭ ਕੁਝ ਜਾਣਦੇ ਆ, ਉਹਨਾਂ ਨੂੰ ਬੋਲ ਕੇ ਦੱਸਣ ਦੀ ਲੋੜ ਨਹੀਂ ਪੈਂਦੀ, ਪਰ ਫੇਰ ਵੀ ਤੁਸੀਂ ਇੱਕ ਵਾਰ ਮਨ ਰਾਹੀਂ ਸਾਰੀਆਂ ਗੱਲਾਂ ਇੱਕ ਇੱਕ ਕਰਕੇ ਆਪਣੇ ਵਾਹਿਗੁਰੂ ਜੀ ਨੂੰ ਦੱਸਦੇ ਜਾਓ ਕਿ ਵਾਹਿਗੁਰੂ ਜੀ ਮੈਨੂੰ ਇਸ ਗੱਲ ਦੀ ਚਿੰਤਾ ਹੈ, ਵਾਹਿਗੁਰੂ ਜੀ ਮੈਨੂੰ ਇਸ ਗੱਲ ਤੋਂ ਡਰ ਲੱਗ ਰਿਹਾ ਹੈ, ਵਾਹਿਗੁਰੂ ਜੀ ਆਹ ਕੰਮ ਦੀ ਮੈਨੂੰ ਪਰੇਸ਼ਾਨੀ ਆ ਜਾਂ ਆਹ ਕੰਮ ਮੇਰੇ ਤੋਂ ਪੂਰਾ ਨਹੀਂ ਹੋ ਰਿਹਾ, ਇਹਦੇ ਵਿੱਚ ਮੈਨੂੰ ਆਹ ਰੁਕਾਵਟ ਆ ਰਹੀ ਆ। ਜੋ ਵੀ ਤੁਹਾਡੇ ਮਨ ਦੀ ਚਿੰਤਾ ਹੈ, ਪਰੇਸ਼ਾਨੀ ਆ, ਉਹ ਇੱਕ ਇੱਕ ਕਰਕੇ ਆਪਣੇ ਵਾਹਿਗੁਰੂ ਜੀ ਨੂੰ ਦੱਸਦੇ ਜਾਓ, ਦੱਸਦੇ ਜਾਓ। ਜਦੋਂ ਸਾਰੀਆਂ ਪਰੇਸ਼ਾਨੀਆਂ, ਚਿੰਤਾਵਾਂ ਤੁਸੀਂ ਦੱਸ ਦਿੱਤੀਆਂ ਤਾਂ ਦੇਖਣਾ ਤੁਸੀਂ ਇੱਕਦਮ ਚਿੰਤਾ ਰਹਿਤ ਹੋ ਜਾਓਗੇ। ਇੰਜ ਲੱਗਣਾ ਵੀ ਜਿਵੇਂ ਤੁਹਾਡੇ ਮਨ ਦਾ ਮਣਾ ਮਣਾ ਹੀ ਬੋਝ ਲਹਿ ਗਿਆ ਹੋਵੇ, ਤੁਹਾਡਾ ਮਨ ਹਲਕਾ ਹੋ ਜਾਵੇਗਾ। ਕਿਉਂਕਿ ਸੰਗਤ ਜੀ, ਅਸੀਂ ਉਹ ਪਰਮ ਪਿਤਾ ਪਰਮਾਤਮਾ ਜੀ ਦੇ ਬੱਚੇ ਹਾਂ। ਜਿਵੇਂ ਇੱਕ ਮਾਂ ਪਿਓ ਸਾਡੇ ਇਹ ਦੁਨਿਆਵੀ ਆ, ਤਾਂ ਦੁਨਿਆਵੀ ਮਾਂ ਪਿਓ ਆਪਣੇ ਬੱਚਿਆਂ ਦੀ ਚਿੰਤਾ ਪਰੇਸ਼ਾਨੀ ਨੂੰ ਦੇਖ ਕੇ ਝੱਟ ਹੀ ਉਹ ਚਿੰਤਾ ਪਰੇਸ਼ਾਨੀ ਨੂੰ ਦੂਰ ਕਰਨ ਦੇ ਵਿੱਚ ਲੱਗ ਜਾਂਦੇ ਆ। ਮਾਂ ਪਿਓ ਪਲ ਦੀ ਦੇਰੀ ਨਹੀਂ ਲਾਉਂਦੇ, ਉਹਨਾਂ ਦੀਆਂ ਉਹ ਸਾਰੀਆਂ ਪਰੇਸ਼ਾਨੀਆਂ, ਚਿੰਤਾਵਾਂ ਨੂੰ ਦੂਰ ਕਰ ਦਿੰਦੇ ਆ। ਦੂਸਰੀ ਗੱਲ, ਵੀ ਸਾਡੇ ਮਾਪੇ ਕਦੇ ਵੀ ਆਪਣੇ ਬੱਚਿਆਂ ਦਾ ਮਾੜਾ ਨਹੀਂ ਚਾਹੁੰਦੇ। ਉਹ ਆਪਣੇ ਬੱਚਿਆਂ ਨੂੰ ਬਿਹਤਰ ਤੋਂ ਬਿਹਤਰ ਬਣਾਉਣ ਦੀ ਕੋਸ਼ਿਸ਼ ਕਰਦੇ ਆ ਅਤੇ ਸਭ ਤੋਂ ਵਧੀਆ ਤੋਂ ਵਧੀਆ ਚੀਜ਼ ਲੈ ਕੇ ਦੇਣ ਦੀ ਕੋਸ਼ਿਸ਼ ਕਰਦੇ ਆ। ਤਾਂ ਫਿਰ ਆਪ ਸੋਚੋ ਵੀ ਜੇ ਸਾਡੇ ਦੁਨਿਆਵੀ ਮਾਪੇ ਸਾਡੇ ਲਈ ਇੰਨਾ ਚੰਗਾ ਸੋਚਦੇ ਆ, ਤਾਂ ਫਿਰ ਜੋ ਸਾਡਾ ਅਸਲ ਮਾਂ ਪਿਓ ਹੈ, ਸਾਡੇ ਪਰਮ ਪਿਤਾ ਪਰਮਾਤਮਾ ਜੀ, ਉਹ ਸਾਡਾ ਮਾੜਾ ਕਿੰਜ ਸੋਚ ਸਕਦੇ ਆ? ਉਹਨਾਂ ਨੇ ਸਾਡੇ ਨਾਲ ਜੋ ਕਰਨਾ ਹੈ ਨਾ, ਚੰਗਾ ਹੀ ਕਰਨਾ ਹੈ, ਸਾਡੀ ਸੋਚ ਤੋਂ ਵੀ ਕਿਤੇ ਜ਼ਿਆਦਾ ਚੰਗਾ ਕਰਨਾ ਹੈ। ਜੇ ਉਹਨਾਂ ਦਾ ਮਿਹਰ ਭਰਿਆ ਹੱਥ ਸਾਡੇ ਸਿਰ ਤੇ ਹੈ ਨਾ, ਤਾਂ ਫਿਰ ਸਾਡਾ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕਦਾ, ਫਿਰ ਸਾਨੂੰ ਕੋਈ ਵੀ ਕੁਝ ਨਹੀਂ ਕਰ ਸਕਦਾ। ਉਹ ਪਰਮ ਪਿਤਾ ਪਰਮਾਤਮਾ ਜੀ ਨੇ ਬਲਦੀ ਅੱਗ ਦੇ ਵਿੱਚੋਂ ਵੀ ਰੱਖ ਲੈਣਾ ਹੈ। ਪਰਮ ਪਿਤਾ ਪਰਮਾਤਮਾ ਜੀ ਨੇ ਸਾਨੂੰ ਜਦੋਂ ਇਹ ਧਰਤੀ ਤੇ ਭੇਜਿਆ ਤਾਂ ਉਹਨਾਂ ਨੇ ਸਾਨੂੰ ਉਮਰ ਸਾਹਾਂ ਦੇ ਰੂਪ ਦੇ ਵਿੱਚ ਦਿੱਤੀ, ਭਾਵ ਕਿ ਗਿਣਤੀ ਦੇ ਸਾਹ ਦਿੱਤੇ ਆ। ਤਾਂ ਜਿੰਨੀ ਦੇਰ ਤੱਕ ਸਾਡੇ ਕੋਲ ਸਾਹਾਂ ਦੀ ਪੂੰਜੀ ਬਚੀ ਆ, ਓਨੀ ਦੇਰ ਤੱਕ ਤਾਂ ਸਾਡਾ ਕੋਈ ਵੀ ਵਾਲ ਵੀ ਵਿੰਗਾ ਨਹੀਂ ਕਰ ਪਾਵੇਗਾ। ਦਿੱਤੀ ਹੋਈ ਉਮਰ, ਦਿੱਤੇ ਹੋਏ ਸਵਾਸ ਸਾਨੂੰ ਭੋਗਣੇ ਪੈਣੇ ਆ, ਪਰ ਜਿੱਥੇ ਹੀ ਸਵਾਸਾਂ ਦੀ ਪੂੰਜੀ ਖਤਮ ਹੋ ਗਈ, ਉੱਥੇ ਫਿਰ ਅਸੀਂ ਪਰਮਾਤਮਾ ਨੂੰ ਰੋਕ ਨਹੀਂ ਸਕਦੇ, ਉੱਥੇ ਸਾਡਾ ਕੋਈ ਜ਼ੋਰ ਨਹੀਂ ਆ। ਭਾਵੇਂ ਕੋਈ ਅਰਬਾਪਤੀ ਹੋਵੇ, ਉਹ ਆਪਣੇ ਪੈਸੇ ਦੇ ਨਾਲ ਇੱਕ ਵੀ ਸਾਹ ਨਹੀਂ ਖਰੀਦ ਸਕਦਾ। ਸਾਹ ਸਾਨੂੰ ਓਨੇ ਹੀ ਆਉਣੇ ਆ ਜਿੰਨੇ ਪਰਮਾਤਮਾ ਜੀ ਨੇ ਸਾਨੂੰ ਦੇ ਕੇ ਭੇਜਿਆ ਹੈ। ਸੋ ਇਸ ਕਰਕੇ ਆਪਣੀ ਉਮਰ ਦੀ ਫਿਕਰ ਤਾਂ ਬਿਲਕੁਲ ਨਹੀਂ ਕਰਨੀ, ਪਰ ਹਾਂ, ਜੇ ਫਿਕਰ ਕਰਨੀ ਆਪਣੀ ਸਿਹਤ ਦੀ ਕਰੋ, ਕਿਉਂਕਿ ਸਵਾਸ ਤਾਂ ਅਸੀਂ ਓਨੇ ਹੀ ਭੋਗਣੇ ਆ ਜਿੰਨੇ ਪਰਮਾਤਮਾ ਨੇ ਸਾਨੂੰ ਲਿਖ ਕੇ ਦਿੱਤੇ ਆ। ਪਰ ਜੇ ਅਸੀਂ ਆਪਣੀ ਮਰਜ਼ੀ ਦੇ ਅਨੁਸਾਰ ਚੱਲੇ ਤਾਂ ਫਿਰ ਉਹ ਸਾਹ ਬੜੇ ਔਖੇ ਭੋਗੇ ਜਾਣਗੇ, ਕਿਉਂਕਿ ਆਪਣੀ ਮਰਜ਼ੀ ਦੇ ਨਾਲ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦੀਆਂ ਪਰੇਸ਼ਾਨੀਆਂ ਇਕੱਠੀਆਂ ਕਰ ਲੈਂਦੇ ਹਾਂ। ਸਾਨੂੰ ਲੱਗਦਾ ਵੀ ਅਸੀਂ ਬੜੇ ਅਕਲਮੰਦ ਹਾਂ, ਬੜੇ ਸਿਆਣੇ ਹਾਂ, ਪਰ ਅਸੀਂ ਸਭ ਤੋਂ ਵੱਡੇ ਮੂਰਖ ਹਾਂ। ਸਾਨੂੰ ਨਹੀਂ ਪਤਾ ਕਿ ਸਾਡੇ ਲਈ ਕੀ ਠੀਕ ਆ। ਇਸ ਕਰਕੇ ਆਪਣੀ ਮਰਜ਼ੀ ਨਹੀਂ ਕਰਨੀ, ਪਰਮਪਿਤਾ ਪਰਮਾਤਮਾ ਜੀ ਦੀ ਮਰਜ਼ੀ ਦੇ ਨਾਲ ਚੱਲਣਾ ਹੈ। ਤਾਂ ਦੇਖਣਾ ਸਾਡੀ ਜ਼ਿੰਦਗੀ ਦੀਆਂ ਸਾਰੀਆਂ ਪਰੇਸ਼ਾਨੀਆਂ, ਸਾਰੀਆਂ ਰੁਕਾਵਟਾਂ ਆਪਣੇ ਆਪ ਹੀ ਦੂਰ ਹੁੰਦੀਆਂ ਜਾਣਗੀਆਂ। ਪਰਮਪਿਤਾ ਪਰਮਾਤਮਾ ਜੀ ਨੇ ਸਾਨੂੰ ਜਦੋਂ ਇਹ ਧਰਤੀ ਤੇ ਭੇਜਿਆ ਤਾਂ ਇੱਕ ਇੱਕ ਗੱਲ ਸਮਝਾ ਕੇ ਭੇਜੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਜੋ ਬਾਣੀ ਆਪਾਂ ਪੜ੍ਹਦੇ ਹਾਂ, ਬਾਣੀ ਦੇ ਰਾਹੀਂ ਸਾਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇੱਕ ਇੱਕ ਗੱਲ ਦਾ ਗਿਆਨ ਦਿੱਤਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਬਾਣੀ ਦੇ ਰਾਹੀਂ ਜ਼ਿੰਦਗੀ ਜਿਉਣ ਦੀ ਜਾਚ ਦੱਸੀ ਆ। ਸਾਨੂੰ ਉੱਠਣਾ, ਬਹਿਣਾ, ਤੁਰਨਾ, ਫਿਰਨਾ, ਖਾਣਾ, ਪੀਣਾ, ਪਹਿਨਣਾ, ਬੋਲਣਾ, ਸੁਣਨਾ, ਸਭ ਕੁਝ ਸਮਝਾਇਆ ਵੀ ਤੂੰ ਕਿਸ ਤਰ੍ਹਾਂ ਦੁਨੀਆਂਦਾਰੀ ਦੇ ਵਿੱਚ ਵਿਚਰਨਾ ਹੈ। ਜੇ ਅਸੀਂ ਪਰਮਪਿਤਾ ਪਰਮਾਤਮਾ ਜੀ ਦੀ ਮਰਜ਼ੀ ਦੇ ਨਾਲ ਚੱਲਾਂਗੇ ਤਾਂ ਸਾਡੀ ਜ਼ਿੰਦਗੀ ਦੇ ਵਿੱਚ ਕਦੇ ਵੀ ਅਸੀਂ ਦੁਖੀ ਨਹੀਂ ਹੋ ਸਕਦੇ। ਜਦੋਂ ਅਸੀਂ ਆਪਣੀ ਮਰਜ਼ੀ ਕਰਦੇ ਹਾਂ, ਦੁਖੀ ਉਦੋਂ ਹੁੰਦੇ ਹਾਂ। ਤਾਂ ਜੇਕਰ ਪਿੱਛੇ ਆਪਣੀ ਮਨ ਮਰਜ਼ੀ ਕਰਕੇ ਜ਼ਿੰਦਗੀ ਦੇ ਵਿੱਚ ਪਰੇਸ਼ਾਨੀਆਂ, ਚਿੰਤਾਵਾਂ ਇਕੱਠੀਆਂ ਕਰ ਲਈਆਂ ਨੇ, ਤਾਂ ਵੀ ਕੋਈ ਗੱਲ ਨਹੀਂ। ਬਸ ਸਾਡੇ ਵੱਲੋਂ ਇੱਕ ਵਾਰ ਪਰਮਪਿਤਾ ਪਰਮਾਤਮਾ ਜੀ ਨੂੰ ਕਹਿਣ ਦੀ ਦੇਰ ਆ ਕਿ ਵਾਹਿਗੁਰੂ ਜੀ, ਹੁਣ ਮੇਰੀ ਬੱਸ ਹੋ ਗਈ ਆ, ਹੁਣ ਮੇਰੀ ਮੱਤ, ਮੇਰੀ ਅਕਲ, ਮੇਰੀ ਸਿਆਣਪ ਕੁਝ ਵੀ ਕੰਮ ਨਹੀਂ ਕਰ ਰਹੇ। ਵਾਹਿਗੁਰੂ ਜੀ, ਤੁਸੀਂ ਹੀ ਮੈਨੂੰ ਰੱਖਣਾ ਹੈ, ਤੁਸੀਂ ਹੀ ਮੈਨੂੰ ਬਚਾਉਣਾ ਹੈ, ਤੁਸੀਂ ਹੀ ਮੈਨੂੰ ਇਸ ਮੁਸੀਬਤ ਦੇ ਵਿੱਚੋਂ ਬਾਹਰ ਕੱਢਣਾ ਹੈ। ਭਾਵ ਕਿ ਸਾਡੇ ਵੱਲੋਂ ਇੱਕ ਵਾਰ ਢਹਿਣ ਦੀ ਦੇਰ ਆ, ਵਾਹਿਗੁਰੂ ਜੀ ਨੇ ਤਾਂ ਪਲ ਦੀ ਦੇਰੀ ਨਹੀਂ ਲਾਉਣੀ, ਉਸੇ ਵੇਲੇ ਹੀ ਸਾਨੂੰ ਗਲ ਨਾਲ ਲਾ ਲੈਣਾ ਹੈ। ਵਾਹਿਗੁਰੂ ਜੀ ਤਾਂ ਉਡੀਕ ਦੇ ਵਿੱਚ ਰਹਿੰਦੇ ਆ ਵੀ ਕਦੋਂ ਮੇਰਾ ਬੱਚਾ ਮੇਰੇ ਕੋਲ ਆਵੇ। ਉਹ ਵਾਰ-ਵਾਰ ਸਾਨੂੰ ਆਪਣੇ ਕੋਲ ਬੁਲਾਉਂਦੇ ਆ, ਆਪਣਾ ਗਿਆਨ ਦੇਣ ਦੀ ਕੋਸ਼ਿਸ਼ ਕਰਦੇ ਆ, ਪਰ ਅਸੀਂ ਹੀ ਉਹਨਾਂ ਦੇ ਦਿੱਤੇ ਹੋਏ ਗਿਆਨ ਨੂੰ ਸੁਣਦੇ ਨਹੀਂ ਆ, ਸਮਝਦੇ ਨਹੀਂ ਆ, ਜਾਂ ਫਿਰ ਆਪਣੀ ਜ਼ਿੰਦਗੀ ਦੇ ਵਿੱਚ ਵਰਤਦੇ ਨਹੀਂ ਆ। ਸਾਨੂੰ ਲੱਗਦਾ ਵੀ ਨਹੀਂ, ਸਾਡੀ ਜ਼ਿੰਦਗੀ ਬਾਰੇ ਤਾਂ ਸਾਡੇ ਤੋਂ ਵੱਧ ਕੌਣ ਜਾਣਦਾ ਹੈ, ਸਾਨੂੰ ਪਤਾ ਹੈ ਵੀ ਅਸੀਂ ਆਪਣੇ ਘਰ ਪਰਿਵਾਰ ਨੂੰ ਕਿੰਜ ਚਲਾਉਣਾ ਹੈ। ਇਸ ਕਰਕੇ ਅਸੀਂ ਨਾ ਆਪਣੀ ਮਰਜ਼ੀ ਵਰਤਣੀ ਸ਼ੁਰੂ ਕਰ ਦਿੰਦੇ ਹਾਂ, ਉਦੋਂ ਆਪਾਂ ਦੁਖੀ ਹੁੰਦੇ ਹਾਂ। ਤਾਂ ਬਸ ਅੱਜ ਅੱਖਾਂ ਬੰਦ ਕਰਕੇ ਆਪਣੇ ਪਰਮ ਪਿਤਾ ਪਰਮਾਤਮਾ ਜੀ ਨੂੰ ਯਾਦ ਕਰਕੇ ਇੱਕ ਵਾਰ ਕਹਿ ਦਿਓ ਕਿ ਪਰਮ ਪਿਤਾ ਪਰਮਾਤਮਾ ਜੀ, ਅੱਜ ਤੋਂ ਮੈਂ ਤੁਹਾਡਾ ਹਾਂ, ਤੁਸੀਂ ਮੈਨੂੰ ਰੱਖੋ, ਤੁਸੀਂ ਮੈਨੂੰ ਮੱਤ ਦਿਓ, ਮੈਂ ਬਸ ਚੱਲਣਾ ਹੈ, ਰਸਤਾ ਤੁਸੀਂ ਦਿਖਾਉਣਾ ਹੈ। ਕਿਉਂਕਿ ਸੰਗਤ ਜੀ, ਸੱਚਮੁੱਚ ਸਭ ਕੁਝ ਪਰਮ ਪਿਤਾ ਪਰਮਾਤਮਾ ਜੀ ਦੇ ਹੀ ਵੱਸ ਵਿੱਚ ਆ। ਆਪਣਾ ਕੰਮ ਆ ਸਿਰਫ ਉਹ ਪਰਮ ਪਿਤਾ ਪਰਮਾਤਮਾ ਨੂੰ ਯਾਦ ਕਰਨਾ, ਉਹਨਾਂ ਦਾ ਗਿਆਨ ਲੈਣਾ ਅਤੇ ਉਹ ਗਿਆਨ ਦੇ ਉੱਤੇ ਚੱਲਣਾ। ਅਸੀਂ ਮਿਹਨਤ ਕਰ ਸਕਦੇ ਹਾਂ, ਅਸੀਂ ਕਰਮ ਕਰ ਸਕਦੇ ਹਾਂ, ਸਾਡੀ ਮਿਹਨਤ ਦਾ, ਸਾਡੇ ਕਰਮਾਂ ਦਾ ਫਲ ਉਹ ਪਰਮ ਪਿਤਾ ਪਰਮਾਤਮਾ ਜੀ ਨੇ ਸਾਨੂੰ ਦੇਣਾ ਹੈ। ਤੇ ਯਕੀਨ ਕਰਕੇ ਜਾਣਿਓ ਜੇ ਜੇ ਅਸੀਂ ਸਹੀ ਤਰੀਕੇ ਦੇ ਨਾਲ ਕੰਮ ਕਰ ਰਹੇ ਹਾਂ, ਨੇਕ ਕੰਮ ਕਰ ਰਹੇ ਹਾਂ, ਤਾਂ ਵਾਹਿਗੁਰੂ ਜੀ ਸਾਡੇ ਕੀਤੇ ਹੋਏ ਨੇਕ ਕਰਮਾਂ ਦਾ ਫਲ ਸਾਨੂੰ ਜ਼ਰੂਰ ਦੇਣਗੇ, ਸਾਡੇ ਨਾਲ ਸਭ ਕੁਝ ਚੰਗਾ ਹੋਵੇਗਾ। ਜੇ ਅੱਜ ਤੱਕ ਤੁਸੀਂ ਕਿਸੇ ਦਾ ਵੀ ਮਾੜਾ ਨਹੀਂ ਕੀਤਾ ਤਾਂ ਯਕੀਨ ਕਰਕੇ ਜਾਣਿਓ ਤੁਹਾਡਾ ਮਾੜਾ ਹੋ ਹੀ ਨਹੀਂ ਸਕਦਾ। ਜੇ ਤੁਸੀਂ ਕਿਸੇ ਨੂੰ ਵੀ ਦੇਖ ਕੇ ਝੱਟ ਹੀ ਤਰਸ ਦੇ ਵਿੱਚ ਆ ਜਾਂਦੇ ਹੋ, ਝੱਟ ਹੀ ਕਿਸੇ ਦੀ ਮਦਦ ਕਰਨ ਨੂੰ ਤਿਆਰ ਹੋ ਜਾਂਦੇ ਹੋ, ਤਾਂ ਸੱਚ ਕਰਕੇ ਜਾਣਿਓ ਜੀ ਤੁਸੀਂ ਉਹ ਪਰਮ ਪਿਤਾ ਪਰਮਾਤਮਾ ਜੀ ਦੇ ਤਰਸ ਦੇ ਪਾਤਰ ਹੋ। ਪਰਮ ਪਿਤਾ ਪਰਮਾਤਮਾ ਜੀ ਹਰ ਵੇਲੇ ਤੁਹਾਡੇ ਤੇ ਤਰਸ ਕਰ ਰਹੇ ਨੇ, ਤੁਹਾਨੂੰ ਕੁਝ ਨਾ ਕੁਝ ਦੇ ਰਹੇ ਨੇ। ਬਸ ਪਰਮ ਪਿਤਾ ਪਰਮਾਤਮਾ ਜੀ ਦੇ ਦੱਸੇ ਹੋਏ ਰਾਹ ਤੇ ਚੱਲਣਾ ਹੈ। ਪਰਮ ਪਿਤਾ ਪਰਮਾਤਮਾ ਜੀ ਦੇ ਦਿੱਤੇ ਹੋਏ ਗੁਣ ਆਪਾਂ ਆਪਣੇ ਅੰਦਰ ਲਿਆਉਣੇ ਆ। ਜੇ ਪਿੱਛੇ ਗਲਤੀਆਂ ਹੋ ਗਈਆਂ ਨੇ, ਕੋਈ ਗੱਲ ਨਹੀਂ ਆ, ਅੱਜ ਹੀ ਢਹਿ ਪਈਏ, ਅੱਜ ਹੀ ਉਹਨਾਂ ਗਲਤੀਆਂ ਨੂੰ ਮੰਨ ਕੇ ਮਾਫੀ ਮੰਗ ਲੈਣੀ ਆ। ਉਹ ਅੰਤਰਜਾਮੀ ਪਾਤਸ਼ਾਹ ਨੂੰ ਸਭ ਕੁਝ ਪਤਾ ਹੈ ਵੀ ਅਸੀਂ ਕੀ ਕੀ ਗਲਤ ਕੀਤਾ ਹੈ, ਉਹਨਾਂ ਤੋਂ ਕੁਝ ਨਹੀਂ ਛੁਪਿਆ। ਪਰ ਜਦੋਂ ਆਪਾਂ ਇੱਕ ਇੱਕ ਕਰਕੇ ਆਪਣੀ ਗਲਤੀ ਮੰਨਾਂਗੇ, ਉਹ ਗਲਤੀ ਦੀ ਮਾਫੀ ਮੰਗਾਂਗੇ, ਤਾਂ ਵਾਹਿਗੁਰੂ ਜੀ ਜ਼ਰੂਰ ਮਾਫ ਕਰਨਗੇ। ਜਦੋਂ ਅਸੀਂ ਇੱਕ ਇੱਕ ਕਰਕੇ ਪਰਮ ਪਿਤਾ ਪਰਮਾਤਮਾ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਾਂਗੇ, ਤਾਂ ਦੇਖਣਾ ਵਾਹਿਗੁਰੂ ਜੀ ਸਾਡੇ ਤੇ ਹੋਰ ਕਿਰਪਾ ਕਰਨਗੇ। ਪੂਰੀ ਕੁਦਰਤ, ਪੂਰੀ ਕਾਇਨਾਤ ਸਾਡੇ ਤੇ ਮਿਹਰਬਾਨ ਹੋਵੇਗੀ।
ਇਸ ਕਰਕੇ ਕਿਸੇ ਵੀ ਗੱਲ ਦੀ ਚਿੰਤਾ ਨਹੀਂ ਕਰਨੀ, ਉਹ ਪਰਮ ਪਿਤਾ ਪਰਮਾਤਮਾ ਜੀ ਦਾ ਚਿੰਤਨ ਕਰਨਾ ਹੈ। ਹਮੇਸ਼ਾ ਇੱਕ ਗੱਲ ਯਾਦ ਰੱਖੋ ਵੀ ਸਾਡੇ ਨਾਲ ਜੋ ਹੋ ਰਿਹਾ ਹੈ, ਜੋ ਹੋਣਾ ਹੈ, ਉਹ ਪਰਮ ਪਿਤਾ ਪਰਮਾਤਮਾ ਜੀ ਦੀ ਮਰਜ਼ੀ ਦੇ ਨਾਲ ਹੀ ਹੋਣਾ ਹੈ। ਤੇ ਜੇਕਰ ਅਸੀਂ ਨੇਕ ਕੰਮ ਕਰਾਂਗੇ ਤਾਂ ਸਾਡੇ ਨਾਲ ਸਭ ਕੁਝ ਚੰਗਾ ਹੋਵੇਗਾ। ਜੇ ਅਸੀਂ ਪਿੱਛੇ ਮਾੜੇ ਕੰਮ ਕਰਕੇ ਆਪਣੇ ਮਾੜੇ ਕਰਮ ਬਣਾ ਬੈਠੇ ਹਾਂ, ਤਾਂ ਅੱਜ ਨੇਕ ਕੰਮ ਕਰਕੇ ਪਰਮਾਤਮਾ ਦਾ ਨਾਮ ਜਪ ਕੇ ਪਰਮਾਤਮਾ ਜੀ ਦੇ ਕਹੇ ਅਨੁਸਾਰ ਚੱਲ ਕੇ ਆਪਣੇ ਉਹ ਮਾੜੇ ਕਰਮਾਂ ਨੂੰ ਵੀ ਬਖਸ਼ਾ ਸਕਦੇ ਹਾਂ। ਸਭ ਕੁਝ ਉਹਨਾਂ ਦੇ ਹੱਥ ਵੱਸ ਆ, ਉਹਨਾਂ ਦੇ ਹੱਥ ਦੇ ਵਿੱਚ ਕਲਮ ਆ। ਉਹ ਚਾਹੁਣ ਤਾਂ ਸਾਡੇ ਕਰਮ ਮੇਟ ਸਕਦੇ ਆ, ਚਾਹੁਣ ਤਾਂ ਕਰਮ ਲਿਖ ਸਕਦੇ ਆ, ਬਸ ਅੱਗੋਂ ਕੋਈ ਲਿਖਵਾਉਣ ਵਾਲਾ ਹੋਵੇ। ਜੇ ਪਿੱਛੇ ਮਾੜੇ ਕਰਮ ਕਰ ਲਏ ਆ, ਜਾਣੇ ਅਣਜਾਣੇ ਦੇ ਵਿੱਚ ਗਲਤੀਆਂ ਹੋ ਗਈਆਂ, ਤਾਂ ਅੱਜ ਹੀ ਉਹਨਾਂ ਗਲਤੀਆਂ ਦਾ ਪਛਤਾਵਾ ਕਰਕੇ guru ਅੱਗੇ ਢਹਿ ਪੈਣਾ ਹੈ ਕਿ guru ਸਾਹਿਬ ਜੀ, ਅੱਜ ਤੋਂ ਅਸੀਂ ਤੇਰੇ ਹਾਂ। ਅਤੇ ਸਿਰਫ ਕਹਿਣਾ ਨਹੀਂ ਆ, ਸੱਚਮੁੱਚ ਉਹਨਾਂ ਦੇ ਹੋਣਾ ਹੈ, ਉਹਨਾਂ ਦੇ ਦੱਸੇ ਹੋਏ ਰਾਹ ਦੇ ਉੱਤੇ ਚੱਲਣਾ ਹੈ। ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਨਾ ਕਿ ਪਰਮਪਿਤਾ ਪਰਮਾਤਮਾ ਜੀ ਨੇ ਸਾਨੂੰ ਨਿੱਕੀਆਂ ਨਿੱਕੀਆਂ ਗੱਲਾਂ ਤਾਂ ਕਿੰਨੀ ਸੋਹਣੇ ਤਰੀਕੇ ਨਾਲ ਸਮਝਾਈਆਂ ਹੈ ਵੀ ਗਿਣਤੀ ਦੇ ਸਾਹ ਸਾਨੂੰ ਮਿਲੇ ਆ। ਕਈ ਆਪਣੇ ਗਿਣਤੀ ਦੇ ਸਾਹਾਂ ਨੂੰ ਵੀ ਬਹੁਤ ਛੇਤੀ ਮੁਕਾ ਲੈਂਦੇ ਆ। ਜਿੰਨੇ ਆਪਾਂ ਗਲਤ ਕੰਮ ਕਰਦੇ ਆ, ਗਲਤ ਕੰਮਾਂ ਦੇ ਵਿੱਚ ਸਾਡੇ ਸਾਹਾਂ ਦੀ ਪੂੰਜੀ ਜ਼ਿਆਦਾ ਲੱਗਦੀ ਆ। ਕਾਮ ਦੇ ਵਿੱਚ ਸਾਹ ਦੀ ਜ਼ਿਆਦਾ ਵਰਤੋਂ ਹੁੰਦੀ ਆ, ਗੁੱਸੇ ਦੇ ਵਿੱਚ ਸਾਹ ਦੀ ਵਰਤੋਂ ਜ਼ਿਆਦਾ ਹੁੰਦੀ ਆ। ਤੇ ਕਹਿੰਦੇ ਸੁੱਤਿਆਂ ਪਿਆਂ ਵੀ ਇਨਸਾਨ ਨੂੰ ਸਾਹ ਬੜੀ ਤੇਜ਼ੀ ਦੇ ਨਾਲ ਆਉਂਦੇ ਆ, ਤੇ ਜ਼ਿਆਦਾ ਸੌਣ ਕਰਕੇ ਵੀ ਫਿਰ ਸਾਡੇ ਸਵਾਸਾਂ ਦੀ ਪੂੰਜੀ ਜ਼ਿਆਦਾ ਖਤਮ ਹੁੰਦੀ ਆ, ਭਾਵ ਕਿ ਸਾਡੇ ਸਾਹ ਜ਼ਿਆਦਾ ਵਰਤੇ ਜਾਂਦੇ ਆ। ਇਸੇ ਕਰਕੇ ਤਾਂ guru ਸਾਹਿਬ ਜੀ ਨੇ ਸਾਨੂੰ ਆਪਣਾ ਗਿਆਨ ਦਿੱਤਾ ਏ, ਸਾਨੂੰ ਇੱਕ ਲਿਮਟ ਦੱਸੀ ਆ ਵੀ ਤੂੰ ਕਿਹੜਾ ਕੰਮ ਕਿੱਥੋਂ ਤੱਕ ਕਰਨਾ ਹੈ। ਇਹ ਨੀਂਦ ਸਾਡੇ ਸਰੀਰ ਦੇ ਲਈ ਲੋੜੀਂਦੀ ਆ, ਭਾਵ ਕਿ ਜੇ ਆਪਾਂ ਸੌਵਾਂਗੇ ਨਹੀਂ ਤਾਂ ਸਾਡੇ ਸਰੀਰ ਨੂੰ ਅਗਲੇ ਦਿਨ ਦੇ ਕੰਮਾਂ ਕਾਰਾਂ ਦੇ ਲਈ ਊਰਜਾ, ਐਨਰਜੀ ਨਹੀਂ ਮਿਲਦੀ। ਤੰਦਰੁਸਤ ਸਰੀਰ ਦੇ ਲਈ ਪੂਰੀ ਨੀਂਦ ਲੈਣੀ ਜ਼ਰੂਰੀ ਆ, ਪਰ ਜੇ ਆਪਾਂ ਹੱਦ ਤੋਂ ਵੱਧ ਜ਼ਿਆਦਾ ਸੌਵਾਂਗੇ ਤਾਂ ਫਿਰ ਇਹੀ ਨੀਂਦ ਆਲਸ ਬਿਮਾਰੀਆਂ ਦਾ ਕਾਰਨ ਬਣ ਜਾਂਦੀ ਆ। ਸੋ guru ਸਾਹਿਬ ਜੀ ਦੇ ਦੱਸੇ ਹੋਏ ਅਨੁਸਾਰ ਹੀ ਹਰ ਇੱਕ ਕੰਮ ਕਰੀਏ ਤਾਂ ਆਪਾਂ ਸੌਖੇ ਰਵਾਂਗੇ। ਮਾੜੇ ਕੰਮਾਂ ਦੇ ਵਿੱਚ ਸਾਡੇ ਸਵਾਸਾਂ ਦੀ ਪੂੰਜੀ ਜ਼ਿਆਦਾ ਵਰਤੀ ਜਾਂਦੀ ਹੈ, ਤੇ ਜਿੰਨੇ ਆਪਾਂ ਨੇਕ ਕੰਮ ਕਰਦੇ ਹਾਂ, ਚੰਗੇ ਕੰਮ ਕਰਦੇ ਹਾਂ, ਓਨਾ ਹੀ ਸਾਡੇ ਸਵਾਸਾਂ ਦੀ ਪੂੰਜੀ ਦਾ ਖਰਚਾ ਘੱਟ ਹੁੰਦਾ ਹੈ। ਸਭ ਤੋਂ ਘੱਟ ਸਾਹ ਰੱਬ ਦਾ ਨਾਮ ਜਪਣ ਦੇ ਵਿੱਚ ਲੱਗਦੇ ਆ, ਸੰਗਤ ਦੇ ਵਿੱਚ ਜਾ ਕੇ ਲੱਗਦੇ ਆ। ਸੋ ਚੰਗੇ ਕੰਮ ਕਰੀਏ ਤਾਂ ਉਮਰ ਵੀ ਵਧੇਗੀ ਅਤੇ ਇਹ ਉਮਰ ਬੜੀ ਸੋਹਣੀ ਸੁਖਾਲੀ ਹੋ ਜਾਵੇਗੀ। ਮਾੜੇ ਕੰਮ ਕਰਾਂਗੇ ਤਾਂ ਉਮਰ ਵੀ ਘਟਣੀ ਆ, ਤੇ ਜਿੰਨੀ ਕੁ ਉਮਰ ਫਿਰ ਭੋਗਣੀ ਆ ਉਹ ਵੀ ਦੁੱਖਾਂ ਦੇ ਵਿੱਚ, ਚਿੰਤਾਵਾਂ 'ਚ। ਸੋ ਮੁੱਕਦੀ ਗੱਲ ਇਹ ਆ ਵੀ ਵਾਹਿਗੁਰੂ ਜੀ ਨੇ ਤਾਂ ਹਰ ਇੱਕ ਗੱਲ ਦਾ ਹੱਲ ਦੱਸਿਆ ਹੈ ਗੁਰਬਾਣੀ ਦੇ ਰਾਹੀਂ। guru ਸਾਹਿਬ ਜੀ ਨੇ ਸਾਨੂੰ ਹਰ ਥਾਂ ਤੇ ਇੱਕ ਨਵਾਂ ਸਬਕ ਸਿਖਾਇਆ ਹੈ। ਜੇ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਆਉਂਦਾ ਹੈ ਨਾ, ਗੁਰੂ ਸਾਹਿਬ ਜੀ ਉਹ ਦੁੱਖ ਸਾਨੂੰ ਦੁਖੀ ਕਰਨ ਦੇ ਲਈ ਨਹੀਂ ਭੇਜਦੇ, ਉਹ ਮਜ਼ਬੂਤ ਕਰਨ ਦੇ ਲਈ ਭੇਜਦੇ ਆ। ਗੁਰੂ ਸਾਹਿਬ ਜੀ ਹਰ ਵੇਲੇ ਸਾਨੂੰ ਬਿਹਤਰ ਤੋਂ ਬਿਹਤਰ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ, ਪਰ ਅਸੀਂ ਹੀ ਉਹਨਾਂ ਦੇ ਇਹ ਗਿਆਨ ਨੂੰ, ਉਹਨਾਂ ਦੀ ਇਹ ਵਿਉਂਤ ਨੂੰ ਨਹੀਂ ਸਮਝਦੇ। ਜਦੋਂ ਸਮਝਣਾ ਸ਼ੁਰੂ ਕਰ ਦਿੱਤਾ, ਫਿਰ ਕਦੇ ਵੀ ਵਾਹਿਗੁਰੂ ਜੀ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਨਹੀਂ ਕਰਾਂਗੇ, ਫਿਰ ਹਰ ਵੇਲੇ ਮੁਖ ਚੋਂ ਸ਼ੁਕਰਾਨਾ ਹੀ ਨਿਕਲੇਗਾ। ਸੋ ਆਓ ਗੁਰੂ ਸਾਹਿਬ ਜੀ ਦੀਆਂ ਇਹਨਾਂ ਰਮਜ਼ਾਂ ਨੂੰ ਸਮਝੀਏ ਅਤੇ ਇਹਨਾਂ ਰਮਜ਼ਾਂ ਦੇ ਅਨੁਸਾਰ ਚੱਲੀਏ, ਜ਼ਿੰਦਗੀ ਨੂੰ ਸੋਹਣਾ ਸੌਖਾ ਬਣਾਈਏ। ਜਦੋਂ ਹੀ ਅਸੀਂ ਆਪਣੇ guru ਦਾ ਓਟ ਆਸਰਾ ਤੱਕ ਲਿਆ, ਉਹਦੀ ਸ਼ਰਨ ਵਿੱਚ ਆ ਗਏ, ਉਦਾਸੀ, ਪਰੇਸ਼ਾਨੀ, ਚਿੰਤਾਵਾਂ, ਡਰ, ਭੈ ਖੰਭ ਲਾ ਕੇ ਉੱਡ ਜਾਣਗੇ। ਸੋ ਆਓ ਆਪਣੇ guru ਦਾ ਓਟ ਆਸਰਾ ਤੱਕੀਏ, guru ਅੱਗੇ ਅਰਦਾਸ ਕਰੀਏ, guru ਦਾ ਗਿਆਨ ਲੈ ਕੇ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧੀਏ।